ਕੀ ਨਾਮ ਹੈ ਬ੍ਰਦਰ?
ਮੇਰਾ ਨਾਮ ਰਾਧੇ ਸ਼ਾਮ ਹੈ। ਆਪਣੀ ਦੁਕਾਨ ਦਾ ਨਾਮ ਬੱਬੂ ਦੀ ਹੱਟੀ ਹੈ, ਨੇੜੇ ਰਾਮੇ ਹਸਪਤਾਲ, ਬੱਸ ਸਟੈਂਡ ਰੋਡ ਜੀ। ਰਾਤ ਆਪਣੇ ਚੋਰੀ ਹੋ ਗਈ ਤੇ ਸਵੇਰ ਜਦੋਂ 8 ਵਜੇ ਮੈਂ ਸ਼ਾਪ ਤੇ ਖੋਲਦਾ ਹੁੰਦਾ ਤੇ ਉਸ ਟਾਈਮ ਆਇਆ ਤਾਂ ਮਤਲਬ ਲੋਕ ਟੁੱਟੇ ਹੋਏ ਸੀਗੇ ਦੋਨੋਂ ਸ਼ਾਪ ਦੇ, ਤੇ ਕੈਮਰੇ ਦਾ ਜਿਹੜਾ ਮੈਂ ਆਪਣੇ ਬਾਹਰ ਕੈਮਰਾ ਵੀ ਲੱਗਿਆ ਤੇ ਉਹਦਾ ਮੂੰਹ ਉੱਤੇ ਨੂੰ ਕਰ ਰੱਖਿਆ ਸੀ। ਨਾਲ ਆਪਣੇ ਮੈਡੀਕਲ ਹਾਲ ਹੈ, ਉਹਨਾਂ ਦੇ ਵੀ ਰਾਤ ਚੋਰੀ ਹੋਈ ਹੈ ਜੀ। ਉਹਨਾਂ ਦੇ ਇੰਜੈਕਸ਼ਨ ਵਗੈਰਾ ਲੈ ਗਏ ਤੇ ਕੈਸ਼ ਕੂਸ਼ ਸੀ ਜੋ ਗੱਲੇ 'ਚ ਉਹ ਲੈ ਗਏ, ਆਪਣੇ ਜਿਹੜੇ ਸ਼ੂਜ਼ ਵਗੈਰਾ ਲੈ ਗਏ ਰਾਤ ਨੂੰ ਜੀ। ਤੇ ਆਪਣਾ ਮੇਨ ਮਤਲਬ ਜਿਹੜਾ ਮੇਨ ਦੁਕਾਨ ਸੀ ਉਹਦਾ ਨਹੀਂ ਲੋਕ ਟੁੱਟਿਆ ਉਹਨਾਂ ਤੋਂ, ਉਹ ਸੈਂਟਰ ਲੋਕ ਲੱਗੇ ਹੋਣ ਕਰਕੇ ਨਹੀਂ ਟੁੱਟਿਆ ਗਿਆ। ਤੇ ਮੰਡੀ ਦੇ ਵਿੱਚ ਹੋਰ ਵੀ ਚੋਰੀ ਹੋਈ ਹੈ ਤੇ ਉਹਨਾਂ ਦਾ ਵੀ ਮਤਲਬ ਆੜ੍ਹਤੀ ਜਿਹੜੇ ਉਹਨਾਂ ਦੇ ਵੀ ਕੈਸ਼ ਕੁਸ਼ ਕਾਫੀ ਚੋਰੀ ਹੋਇਆ ਜੀ।
ਤੁਸੀਂ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜਿਹੜਾ ਵੀ ਚੋਰ ਹੈ ਉਹ ਫੜਿਆ ਜਾਵੇ ਜੀ, ਤੇ ਅੱਗੇ ਤੋਂ ਇਹ ਜੇ ਕੁਝ ਵੀ ਘਟਨਾ ਮੰਡੀ ਦੇ ਵਿੱਚ ਨਾ ਹੋਵੇ ਤੇ ਪ੍ਰਸ਼ਾਸਨ ਥੋੜਾ ਜਿਹਾ ਕੇਅਰਫੁਲ ਰਹੇ ਜੀ, ਅਲਰਟ ਰਹੇ ਥੋੜਾ ਜਿਹਾ।
ਪ੍ਰਸ਼ਾਸਨ ਆ ਗਿਆ ਸੀ ਤੁਹਾਨੂੰ ਚੈੱਕ ਕਰਨ ਵਾਸਤੇ?
ਹਾਂਜੀ, ਸਵੇਰੇ ਆਏ ਆ ਜੀ, ਜਦੋਂ ਮਤਲਬ ਨਾਲ ਇਹਨਾਂ ਨੇ ਭੂਸ਼ਣ ਅੰਕਲ ਕਹਿੰਦੇ ਫੋਨ ਕੀਤਾ ਜੀ, ਉਸ ਤੋਂ ਬਾਅਦ ਆਏ ਆ। ਹਾਂਜੀ।
ਮੇਰਾ ਨਾਮ ਹਨੀ ਸ਼ਰਮਾ ਹੈ ਜੀ।
ਕੀ ਨਾਮ ਹੈ ਦੁਕਾਨ ਦਾ ਜੀ?
ਦੁਕਾਨ ਦਾ ਨਾਮ ਆਪਣਾ ਸ਼ਰਮਾ ਮੈਡੀਕੋਜ਼ ਹੈ।
ਅੱਛਾ, ਕੀ ਹੋਇਆ ਚੋਰੀ ਦਾ ਤੁਸੀਂ?
ਇਹ ਜਦੋਂ ਸਵੇਰ ਦੁਕਾਨ ਖੋਲੀ, ਦੇਖਿਆ ਆਪਾਂ, ਉਦੋਂ ਜਿੰਦੇ ਹੈ ਨਹੀਂ ਸੀਗੇ। ਉਹ ਵੈਸੇ ਲੋਕ ਲੱਗੇ ਸੀ ਪਰ ਜਿੰਦੇ ਹੈ ਨਹੀਂ। ਜਦੋਂ ਖੋਲ ਕੇ ਦੇਖਿਆ ਤਾਂ ਗੱਲੇ ਦੇ ਵਿੱਚੋਂ ਕੈਸ਼ ਲਗਭਗ 3-4 ਹਜ਼ਾਰ ਸੀਗਾ, ਉਹ ਗਾਇਬ ਸੀਗਾ। ਬਾਕੀ ਸਰਿੰਜਾਂ ਸੀਗੀਆਂ ਛੋਟੀਆਂ 2 ਸੀਸੀ ਸੀ, ਉਹ ਵੀ ਚੋਰੀ ਕੀਤੀਆਂ ਹੋਈਆਂ ਸੀਗੀਆਂ।
ਅੱਛਾ, ਪੁਲਿਸ ਨੇ ਕੋਈ ਆ ਕੇ ਕਾਰਵਾਈ ਕੀਤੀ ਜੀ?
ਹਾਂਜੀ ਹਾਂ, ਅਸੀਂ ਰਿਪੋਰਟ ਕੀਤਾ ਸੀਗਾ ਤੇ ਐਸਆਈ ਆਏ ਸੀ, ਮੌਕਾ ਵਾਰਦਾਤ ਦੇਖ ਕੇ ਗਏ ਹੈਗੇ। ਬਠਿੰਡੇ ਤੋਂ ਵੀ ਟੀਮ ਆਈ ਸੀਗੀ, ਉਹ ਵੀ ਮੌਕਾ ਦੇਖ ਕੇ ਗਏ ਹੈਗੇ ਇੱਥੇ ਸਾਰੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਕਰਦੇ ਹਾਂ ਕਿ ਚਲੋ ਜਿਹੜੀ ਹੁਣ ਸ਼ਰੇਆਮ ਹੀ ਚੋਰੀ ਹੋਣ ਲੱਗੀ, ਕਿਉਂਕਿ ਵਿੱਚ ਚੌਂਕ ਦੇ ਆਪਣੇ ਦੁਕਾਨ ਹੈਗੀ, ਇੱਥੇ ਚੋਰੀ ਹੋ ਜਾਂਦੀ ਹੈ, ਕੱਲ੍ਹ ਨੂੰ ਘਰੇ ਵੀ ਹੋ ਸਕਦੀ ਹੈਗੀ, ਤਾਂ ਇਹੋ ਜਿਹੇ ਮਾੜੇ ਅਨਸਰਾਂ ਨੂੰ ਨੱਥ ਪਾਈ ਜਾਵੇ।
ਨਾਮ ਹੈ ਜੀ?
ਸੰਜੀਵ ਕੁਮਾਰ ਸਨ ਸ਼੍ਰੀ ਹੇਮਰਾਜ, ਵਾਸੀ ਮੌੜ ਮੰਡੀ।
ਇਹ ਕੱਲ ਚੋਰੀਆਂ ਹੋਈਆਂ, ਕੀ ਕੀ ਹੋਇਆ ਤੁਹਾਡਾ ਸੀ?
ਮੇਰੇ ਕੈਸ਼ ਹੋਇਆ 1.5 ਲੱਖ ਦੇ ਲਗਭਗ।
ਅੱਛਾ।
ਰਾਤ ਨੂੰ 1 ਵਜੇ ਦੇ ਲਗਭਗ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਮੈਨੂੰ ਸਵੇਰ 9 ਵਜੇ, ਜਦੋਂ ਲੜਕੇ ਨੇ ਦੁਕਾਨ ਖੋਲ੍ਹੀ।
ਅੱਛਾ, ਅੱਗੇ ਕਾਰਵਾਈ ਵਾਸਤੇ ਕੀ ਹੋਈ ਗੱਲਬਾਤ?
ਮੈਂ ਪੁਲਿਸ ਨੂੰ ਅਸੀਂ ਐਪਲੀਕੇਸ਼ਨ ਦਿੱਤੀ, ਉਹਨਾਂ ਨੂੰ ਮੌਕੇ 'ਤੇ ਬੁਲਾਇਆ ਤੇ ਉਹਨੂੰ ਕਹਿੰਦੇ ਅਸੀਂ ਦੇਖਦੇ ਹਾਂ। ਉਹਨਾਂ ਨੇ ਆਪਣੇ ਗਰੁੱਪਾਂ 'ਚ ਚੋਰ ਦੀ ਫੋਟੋ ਆ ਗਈ ਸਾਡੇ ਕੈਮਰਿਆਂ 'ਚ ਤੇ ਬਠਿੰਡੇ ਤੋਂ ਫੋਰੈਂਸਿਕ ਦੀ ਵੈਨ ਆਈ ਸੀ, ਉਹ ਉਹਨਾਂ ਦੇ ਨਿਸ਼ਾਨ ਵਗੈਰਾ ਲੈ ਗਏ।
ਅੱਛਾ।
ਜੋ ਉਹਨਾਂ ਦੇ ਆਏ ਸੀ ਮੈਪ ਅੰਗੂਠੇ ਦੇ ਨਿਸ਼ਾਨ ਵਗੈਰਾ।
ਅੱਛਾ।